ਬਹੁਤ ਲੰਮੇਰਾ ਸਮਾਂ ਪਾਠ ਕੀਤਾ, ਪੜ੍ਹਿਆ। ਇੱਕ ਆਖਿਆ ਜੀ ਮੈਂ ਸੁਣਿਆ ਹੈ, ਬੜਾ ਲੰਮੇਰਾ ਸਮਾਂ ਬੈਠ ਕੇ ਸੁਣ ਲਿਆ। ਸਾਹਿਬ ਕਹਿੰਦੇ ਇਹ ਅਸਲ ਵਿੱਚ ਤੁਰਨਾ ਹੈ, ਪਹੁੰਚਣਾ ਕਿੱਥੇ ਹੈ? ਪੜ੍ਹਿਆ ਨਹੀਂ ਭੇਦ ਬੁੱਝਿਆ ਪਾਵਣਾ। ਛੇਵੇਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਕਸ਼ਮੀਰ ਦੀ ਯਾਤਰਾ ਤੋਂ ਵਾਪਸ ਆ ਰਹੇ ਆ, ਇੱਕ ਪਿੰਡ ਦੇ ਬਾਹਰ ਮਹਾਰਾਜ ਨੇ ਸਿੱਖਾਂ ਨੂੰ ਆਖਿਆ ਉਤਾਰਾ ਕਰੋ, ਸੁਨੇਹਾ ਭੇਜੋ ਵੀ ਇੱਕ ਬੜਾ ਪਿਆਰਾ ਸਿੱਖ ਗੁਰੂ ਨਾਨਕ ਦੇ ਘਰ ਨੂੰ ਪਿਆਰ ਕਰਨ ਵਾਲਾ ਇੱਥੇ ਰਹਿੰਦਾ ਹੈ। ਕਰਮਚੰਦ ਨਾਂ ਉਹਦਾ ਹੈ ਇਤਿਹਾਸ ਵਿੱਚ। ਰੋਜ਼ ਯਾਦ ਕਰਦਾ ਕਿਤੇ ਸਾਹਿਬ ਦੇ ਦਰਸ਼ਨ ਹੋ ਜਾਣ। ਜਿਸ ਵਕਤ ਉਹਨੂੰ ਸੱਦਾ ਭੇਜਿਆ ਵੀ ਮਹਾਰਾਜ ਤੇਰੇ ਪਿੰਡ ਦੇ ਬਾਹਰ ਉਤਰੇ ਹੋਏ ਆ, ਬੜਾ ਪ੍ਰਸੰਨ ਖੁਸ਼ ਹੋਇਆ, ਆ ਕੇ ਸਾਹਿਬ ਦੇ ਦਰਸ਼ਨ ਕੀਤੇ, ਸਾਰੀ ਸੇਵਾ ਕੀਤੀ। ਜਦੋਂ ਗੁਰੂ ਹਰਗੋਬਿੰਦ ਸਾਹਿਬ ਦੇ ਦੀਦਾਰ ਕੀਤੇ, ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ ਵੀ ਸਿੱਖਾ, ਜੋ ਚਾਹੀਦਾ ਮੰਗ, ਤੇਰੀ ਉਹ ਮੰਗ ਅੱਜ ਗੁਰੂ ਨਾਨਕ ਦੇ ਘਰ ਚੋਂ ਪੂਰੀ ਕਰ ਦਿਆਂਗੇ। ਉਹਨਾਂ ਹੱਥ ਜੋੜੇ ਆਖਿਆ ਮਹਾਰਾਜ ਕੋਈ ਐਸੀ ਵਸਤੂ ਨਹੀਂ ਜਿਹੜੀ ਤੁਸਾਂ ਨਾ ਦਿੱਤੀ ਹੋਵੇ। ਸਤਿਗੁਰੂ ਤੁਹਾਡਾ ਦਿੱਤਾ ਹੋਇਆ ਸਾਰਾ ਕੁਝ ਬਹੁਤ ਹੈ। ਸਾਹਿਬ ਫਿਰ ਪੁੱਛਿਆ, ਜਦੋਂ ਮਹਾਰਾਜ ਨੇ ਫਿਰ ਪੁੱਛਿਆ ਨਾ ਤੇ ਹੱਥ ਜੋੜੇ, ਆਖਿਆ ਜੇ ਤਰੁੱਠੇ ਹੋ ਤੇ ਸਾਹਿਬ ਕਿਰਪਾ ਕਰੋ ਜਪਜੀ ਬਾਣੀ ਦਾ ਸਾਰ ਸਮਝਾ ਦਿਓ। ਛੇਵੇਂ ਪਾਤਸ਼ਾਹ ਮਹਾਰਾਜ ਬਹੁਤ ਪ੍ਰਸੰਨ ਹੋਏ। ਹਜ਼ੂਰ ਆਖਿਆ ਵਿਰਲਾ ਕੋਈ ਐਸਾ ਸਿੱਖ ਹੈ, ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ। ਵੀ ਕੋਈ ਵਿਰਲਾ ਹੈ ਜਿਹੜਾ ਬਾਣੀ ਕੀ ਵਿਚਾਰ ਨੂੰ ਸਮਝਦਾ ਹੈ ਤੇ ਉਸ ਬਾਣੀ ਕੀ ਵਿਚਾਰ ਦੇ ਨਾਲ ਤੁਰਦਾ ਹੈ। ਸੱਚ ਜਾਣਿਓ, ਬਹੁਤ ਐਸੇ ਸਰੀਰ ਜਿਨ੍ਹਾਂ ਨੂੰ ਸੁਖਮਨੀ ਸਾਹਿਬ ਬਾਣੀ ਚਲੰਤ ਹੈ, ਇੱਕ ਪੰਕਤੀ ਪੜ੍ਹਨਗੇ ਪਿੱਛੇ ਪੜ੍ਹ ਜਾਣਗੇ। ਬਹੁਤ ਸਾਰੇ ਹੁਕਮਨਾਮਾ ਸਾਹਿਬ ਯਾਦ ਨੇ, ਹੁਣ ਮੁਬਾਰਕ ਹੈ, ਭਲਾ ਹੈ, ਪਰ ਉੱਥੇ ਮਹਾਰਾਜ ਨੇ ਕਿਰਪਾ ਕੀਤੀ। ਕਿਨ ਕਾ ਏਕ ਜਿਸ ਜੀ ਬਸਾਵੈ, ਇੱਕ ਪਾਸੇ ਵੇਖੋ ਸਾਰੀ ਬਾਣੀ ਚਲੰਤ, ਸਾਰੀ ਬਾਣੀ ਯਾਦ, ਪਰ ਸੁਭਾਅ ਵਿੱਚ ਤਬਦੀਲੀ ਨਹੀਂ ਆਈ। ਹਜ਼ੂਰ ਆਖਿਆ, ਇੱਕ ਕਿਣਕਾ ਵੀ ਇਹਦਾ ਵਸਾ ਲੈਂਦਾ ਤੇ ਤੇਰਾ ਜੀਵਨ ਬਦਲ ਜਾਣਾ ਸੀ। ਕਿਨਕਾ ਏਕ ਜਿਸ ਜੀ ਵਸਾਵੇ ਤਾਂ ਕੀ ਮਹਿਮਾ ਗਣੀ ਨਾ ਆਵੈ, ਕਾਂਖੀ ਏਕੈ ਦਰਸ਼ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਆਖਿਆ ਗੁਰੂ ਕੇ ਦਰਸ਼ਨ ਕਰਕੇ ਤੇ ਤਰ ਜਾਈਦਾ ਹੈ, ਪਰ ਉਹਨਾਂ ਪਿਆਰਿਆਂ ਦੇ ਦਰਸ਼ਨ ਕਰਕੇ ਵੀ ਆਨੰਦ ਆ ਜਾਂਦਾ ਜਿਹੜੇ ਮਹਾਰਾਜ ਤੇਰੇ ਰਾਹ ਤੇ ਤੇਰੇ ਇਸ ਪੰਧ ਦੇ ਰਾਹੀ ਆ, ਜਿਹੜੇ ਤੇਰੇ ਘਰ ਵੱਲ ਤੁਰਦੇ ਆ, ਉਹਨਾਂ ਦੇ ਦਰਸ਼ਨ ਕੀਤਿਆਂ ਵੀ ਜੀਵਨ ਵਿੱਚ ਖੇੜਾ ਆ ਜਾਂਦਾ ਹੈ। ਤੇ ਆਉਣਾ ਚਾਹੀਦਾ ਸੀ, ਕਿਉਂਕਿ ਬਾਣੀ ਪੜ੍ਹਦੇ ਹਾਂ, ਗੁਰੂ ਕੀ ਬਾਣੀ ਕਾ ਪ੍ਰਚਾਰ ਕਰਦੇ ਹਾਂ, ਸਤਿਗੁਰੂ ਦੀ ਬਾਣੀ ਕਾ ਪਾਠ ਕਰਦੇ ਹਾਂ, ਉਹ ਸਹਿਜ, ਉਹ ਟਿਕਾਅ, ਉਹ ਆਨੰਦ ਮਹਾਰਾਜ ਦੇ ਘਰ ਚੋਂ ਮਿਲਣਾ ਚਾਹੀਦਾ ਸੀ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ। ਕਾਰਨ ਕੀ? ਮੂਰਖ ਆਪ ਗਣਾਇਂਦੇ, ਮਰ ਜੰਮੈ ਹੋਏ ਖੁਆਰ। ਆਖਿਆ ਆਪਣੇ ਆਪ ਨੂੰ ਗਣਾਇਆ ਵੀ ਵੇਖੋ ਮੈਂ ਤੇ ਇੰਨਾ ਕੁਝ ਕਰਦਾ, ਇੰਨਾ ਪਾਠ ਕਰਦਾ, ਇਹ ਮੇਰਾ ਨੇਮ ਹੈ। ਹਜ਼ੂਰ ਆਖਿਆ ਉਹ ਖੁਆਰ ਹੁੰਦੇ ਆ ਜੇ ਉਹ ਗੁਰੂ ਕੇ ਦੱਸੇ ਰਾਹ ਤੇ ਨਾ ਤੁਰਨ। ਨਾਨਕ ਰਤਨਾ ਸੋ ਲਹੈ, ਜਿਸ ਗੁਰਮੁਖ ਲੱਗੈ ਪਿਆਰ। ਗੁਰੂ ਦੇ ਸਨਮੁਖ ਹੋਵੇ, ਗੁਰੂ ਕੇ ਪਿਆਰ ਵਿੱਚ ਲੱਗ ਜਾਏ, ਨਾਨਕ ਉਹਨੂੰ ਇਸ ਰਤਨ ਦੀ ਪ੍ਰਾਪਤੀ ਹੁੰਦੀ ਹੈ। ਸਦਾ ਸਦਾ ਨਾਮ ਉਚਰੈ, ਹਰ ਨਾਮੋ ਨਿਤ ਬਿਵਹਾਰ। ਉਹ ਸਦਾ ਪਿਆਰੇ ਦਾ ਨਾਮ ਉਚਰਦਾ, ਚੇਤੇ ਕਰਦਾ, ਤੇ ਇਹ ਕਰਮ ਉਹਦੇ ਵਿਹਾਰ ਵਿੱਚ ਆ ਜਾਂਦਾ ਹੈ। ਉਹਦੇ ਰੋਜ਼ਮਰਾ ਦੀ ਜੀਵਨ ਦਾ ਇਹ ਹਿੱਸਾ ਬਣ ਜਾਂਦਾ ਹੈ। ਸਹਿਜ ਸੁਭਾਏ ਉਹ ਪਰਮੇਸ਼ਰ ਮਿਲ ਪੈਂਦਾ। ਕਿਰਪਾ ਕਰੇ ਜੇ ਆਪਣੀ, ਤਾਂ ਹਰ ਰੱਖਾਂ ਉਰ ਧਾਰ। ਜੇ ਉਹ ਪਿਆਰਾ ਆਪਣੀ ਕਿਰਪਾ ਕਰੇ, ਮਿਹਰ ਕਰੇ, ਤੇ ਗੁਰੂ ਅਮਰਦਾਸ ਸਾਹਿਬ ਕਹਿੰਦੇ ਉਸ ਪਿਆਰੇ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰ ਲਵਾਂ।
ਮਹੱਲਾ ਤੀਜਾ। ਸਤਿਗੁਰ ਕੀ ਸੇਵ ਨ ਕੀਨੀਆਂ, ਹਰ ਨਾਮ ਨ ਲੱਗੋ ਪਿਆਰ। ਇੱਕ ਪਾਸੇ ਸਤਿਗੁਰ ਕਹਿੰਦੇ ਬਹੁ ਗਿਣਤੀ ਐਸੀ ਹੈ ਜਿਨ੍ਹਾਂ ਨੇ ਸਤਿਗੁਰ ਦੀ ਸੇਵਾ ਨਹੀਂ ਕੀਤੀ, ਤੇ ਜਦੋਂ ਤੱਕ ਸੇਵਾ ਨਹੀਂ ਕਰਦੇ ਉਦੋਂ ਤੱਕ।